ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News। ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਅਸੀਂ ਅੱਜ ਪਹੁੰਚੇ ਹਾਂ ਬਿਲਾਸਪੁਰ ਦੇ ਵਿੱਚ। ਜਿਵੇਂ ਕਿ ਅਕਸਰ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਕਿ ਪ੍ਰਦੂਸ਼ਣ ਨੂੰ ਲੈ ਕੇ, ਪ੍ਰਦੂਸ਼ਣ ਇੱਕ ਬੜੀ ਵੱਡੀ ਸਮੱਸਿਆ ਤੇ ਜਿਹਦਾ ਅਕਸਰ ਦੋਸ਼ ਮੜ੍ਹ ਦਿੱਤਾ ਜਾਂਦਾ ਹੈ ਕਿਸਾਨਾਂ ਸਿਰ ਕਿ ਕਿਸਾਨ ਪਰਾਲੀ ਸਾੜਦੇ ਆ, ਇਸ ਕਰਕੇ ਜੀ ਪ੍ਰਦੂਸ਼ਣ ਹੁੰਦਾ ਤੇ ਇਹ ਪ੍ਰਦੂਸ਼ਣ ਕਹਿੰਦੇ ਦਿੱਲੀ ਵੀ ਪਹੁੰਚ ਜਾਂਦਾ ਹੈ। ਪਰ ਅਸਲੀਅਤ ਇਹ ਹੈ ਕਿ ਅਸੀਂ ਮੰਨਦੇ ਹਾਂ, ਸਾਡੇ ਕਿਸਾਨ ਵੀਰ ਵੀ ਇਹ ਮੰਨਦੇ ਆ ਕਿ ਜਿਹੜਾ ਸਾਡੇ ਵਾਤਾਵਰਨ ਨੂੰ ਨੁਕਸਾਨ ਜ਼ਰੂਰ ਹੁੰਦਾ ਪਰਾਲੀ ਸਾੜਨ ਦਾ, ਪਰ ਕਿਸਾਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ। ਇੱਕ ਪਹਿਲ ਕਦਮੀ ਕੀਤੀ ਕੁਝ ਅਗਾਂਹ ਵਧੂ ਕਿਸਾਨਾਂ ਨੇ, ਜਿਹੜੀ ਆਪਣੀ ਪਰਾਲੀ ਹੈ ਜਿਹੜੀ ਉਹਨੂੰ ਨਾ ਸਾੜ ਕੇ ਫਿਰ ਵੀ ਜਿਹੜਾ ਵਧੀਆ ਢੰਗ ਨਾਲ ਆਪਣੀ ਜਿਹੜੀ ਕਣਕ ਦੀ ਬਿਜਾਈ ਕਰਦੇ ਆ। ਅਸੀਂ ਬਿਲਾਸਪੁਰ ਪਹੁੰਚੇ ਆ, ਅਜਿਹੇ ਹੀ ਵੀਰ ਜਿਹੜੇ ਅਗਾਂਹ ਵਧੂ ਕਿਸਾਨ ਇਕੱਤਰ ਹੋਏ ਆ ਸਾਡੇ ਕੋਲ, ਉਹਨਾਂ ਨਾਲ ਗੱਲਬਾਤ ਕਰਦੇ ਆ ਅਸੀਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਅਜਿਹਾ ਵਾਹਣ ਤਿਆਰ ਕੀਤਾ ਹੋਇਆ ਕਣਕ ਬੀਜਣ ਵਾਸਤੇ ਕਿ ਤੁਸੀਂ ਜਦੋਂ ਪਰਾਲੀ ਸਾੜ ਕੇ ਵੀ ਤਿਆਰ ਕਰਦੇ ਆ ਤਾਂ ਵੀ ਨਹੀਂ ਉਹੋ ਜਿਹਾ ਵਾਹਣ ਹੈ ਜਿਹੜਾ ਤਿਆਰ ਹੋ ਸਕਦਾ। ਔਰ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਪਹਿਲ ਕੀਤੀ ਕਿ ਇਹ ਅੱਗ ਨਹੀਂ ਲਾਉਂਦੇ ਹਰ ਵਾਰ ਜਿਹੜਾ ਨਾੜ ਨੂੰ। ਬਾਈ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਹੈ ਬਾਈ?
ਕੁਲਪ੍ਰੀਤ ਸਿੰਘ ਜੀ।
ਕੁਲਪ੍ਰੀਤ ਸਿੰਘ ਬਿਲਾਸਪੁਰ ਤੋਂ, ਹਨਾ? ਤੇ ਬਾਈ ਜੀ, ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਜਿਹੜਾ ਇਹ ਪਹਿਲ ਕਦਮੀ, ਜਿਹੜਾ ਪਰਾਲੀ ਨੂੰ ਨਾ ਸਾੜਨਾ, ਇਹ ਤੁਸੀਂ ਕਦੋਂ ਤੋਂ ਕਰ ਰਹੇ ਹੋ ਨਿਰੰਤਰ?
ਇਹ ਵੀਰੇ ਪਿਛਲੇ ਅਸੀਂ 2017 ਤੋਂ ਕਰ ਰਹੇ ਹਾਂ ਜੀ।
2017 ਤੋਂ?
ਹਾਂਜੀ, ਹਾਂਜੀ।
ਯਾਨੀ ਲਗਭਗ 8 ਸਾਲ ਹੋ ਗਏ।
8 ਸਾਲ ਹੋ ਗਏ ਵੀਰੇ, ਹਾਂਜੀ।
8 ਸਾਲ ਤੋਂ ਲਗਾਤਾਰ ਤੁਸੀਂ ਪਰਾਲੀ ਨੂੰ ਫਿਰ ਇੱਕ ਕਿਸ ਢੰਗ ਨਾਲ ਉਹਨੂੰ ਮੈਨੇਜ ਕਰਦੇ ਆ ਕਿ?
ਪਹਿਲਾਂ ਤਾਂ ਵੀਰੇ ਸਾਡੇ ਹੈ ਨਹੀਂ ਸੀ, ਮਲਚਰ ਹੈ ਨਹੀਂ ਸੀਗਾ। ਅਸੀਂ ਤਵੀਆਂ ਨਾਲ ਵਾਹ ਕੇ ਰੋਟਾਵੇਟਰ ਨਾਲ ਬਿਜਾਈ ਕਰ ਦਿੰਦੇ ਸੀਗੇ। ਜਦੋਂ ਸਾਡੀ ਸੁਸਾਇਟੀ 'ਚ ਮਲਚਰ ਆਇਆ, ਅਸੀਂ ਮਲਚਰ ਮਾਰ ਕੇ ਫਿਰ ਪਲੋ ਮਾਰ ਕੇ ਫਿਰ ਅਸੀਂ ਹੁਣ ਡਰਿੱਲ ਨਾਲ ਬਿਜਾਈ ਕਰਦੇ ਹਾਂ ਕਣਕ ਦੀ ਜੀ।
ਅੱਛਾ, ਫਿਰ ਡਰਿੱਲ ਨਾਲ ਬਿਜਾਈ ਕਰਦੇ।
ਹਾਂਜੀ, ਹਾਂਜੀ।
ਤੇ ਅਕਸਰ ਕਿਹਾ ਜਾਂਦਾ, ਕਈ ਕਿਸਾਨ ਇਹ ਜਿਹੜੀ ਐਕਸਕਿਊਜ਼ ਕਹਿ ਸਕਦੇ ਆ ਦਿੰਦੇ ਆ ਕਿ ਮਤਲਬ ਵਾਹਣ ਨਹੀਂ ਉਹੋ ਜਿਹਾ ਬਣਦਾ ਜਾਂ ਮਤਲਬ ਜੇ ਆਪਾਂ ਪਰਾਲੀ ਸਾੜੇ ਤੋਂ ਬਿਨਾਂ ਤਿਆਰ ਕਰਦੇ ਆ।
ਨਹੀਂ, ਤੁਸੀਂ ਦੇਖਿਆ ਹੀ ਹੈ ਵੀਰੇ ਵਾਹਣ।
ਮੈਂ ਬੜਾ ਹੈਰਾਨ ਹਾਂ ਕਿਉਂਕਿ ਜਿਸ ਢੰਗ ਨਾਲ ਵਾਹਣ ਤਿਆਰ ਹੋਇਆ, ਮੇਰੇ ਖਿਆਲ ਉਹ ਅੱਗ ਲਾ ਕੇ ਵੀ, ਤਵੀਆਂ ਨਾਲ ਵਾਹ ਕੇ ਵੀ ਉਹੋ ਜਿਹਾ ਨਹੀਂ ਤਿਆਰ ਹੁੰਦਾ।
ਪਹਿਲਾਂ ਤਾਂ ਵੀਰੇ ਇਹ ਆ ਵੀ ਜਦੋਂ ਆਪਾਂ ਅੱਗ ਲਾਉਂਦੇ ਹਾਂ, ਆਪਾਂ ਨੂੰ ਟਾਈਮ ਲੱਗਦਾ ਜੀ। ਪਹਿਲਾਂ ਰੀਪਰ ਮਾਰਦੇ ਆ, ਮੁੜ ਕੇ ਉਹਨੂੰ 2-4 ਦਿਨ ਰੱਖਣਾ ਪੈਂਦਾ ਜੀ। ਇਹ ਨਾਲ ਦੀ ਨਾਲ ਮਲਚਰ ਮਾਰ ਕੇ ਬੰਦਾ ਵਾਹਣ ਤਿਆਰ ਕਰ ਸਕਦਾ ਜੀ ਨਾਲ ਦੀ ਨਾਲ ਇਹ ਆਪਦਾ। ਅੱਛਾ। ਹਾਂਜੀ, ਹਾਂਜੀ ਵੀਰੇ।
ਤੇ ਇਸ ਵਾਰ ਤੁਸੀਂ ਇਹ ਰੌਣੀ ਵੀ ਕੀਤੀ ਹੋਈ ਹੈ, ਇਹ ਮਤਲਬ ਇਹ ਇਹਦਾ ਹੀ ਹਿੱਸਾ ਹੈ ਜਾਂ ਤੁਹਾਨੂੰ ਐਤਕੀ ਉਹ ਕਰਨੀ ਪਈ ਹੈ?
ਨਹੀਂ ਵੀਰੇ, ਐਤਕੀ ਨਾ ਯਾਨੀ ਕਿ ਵਾਹਣ ਪਹਿਲੇ ਸਾਰੇ ਇਲਾਕੇ 'ਚ ਹੀ ਖੁਸ਼ਕ ਆ।
ਥੋੜੇ ਖੁਸ਼ਕ ਹੋਏ।
ਖੁਸ਼ਕ ਸੀਗੇ, ਸਾਨੂੰ ਡਰ ਸੀਗਾ।
ਇਸ ਕਰਕੇ।
ਇਸ ਕਰਕੇ ਕੀਤੀ ਆ। ਨਹੀਂ, ਅਸੀਂ ਤੁਹਾਨੂੰ ਦਿਖਾਵਾਂਗੇ, ਅਸੀਂ ਦੂਜਾ ਵਾਹਣ ਵੀ ਨਾਲ ਦੀ ਨਾਲ ਵਾਹਣ ਵਾਹ ਕੇ, ਮਲਚਰ ਮਾਰ ਕੇ, ਪਲੋ ਮਾਰ ਕੇ ਅਸੀਂ ਉਵੇਂ ਬਿਜਾਈ ਕਰਾਂਗੇ ਜੀ।
ਬਿਜਾਈ ਕਰਾਂਗੇ।
ਹਾਂਜੀ, ਹਾਂਜੀ।
ਠੀਕ ਹੈ।
ਬਾਕੀ ਅਸੀਂ ਵੀ ਇਹ ਸਾਡੇ ਕੋਲ ਟਾਈਮ ਸੀਗਾ ਤਾਂ ਅਸੀਂ ਰੌਣੀ ਕੀਤੀ।
ਮੈਂ ਇੱਕ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਬਿਲਾਸਪੁਰ 'ਚ ਸਭ ਤੋਂ ਪਹਿਲਾਂ ਇਹਨਾਂ ਨੇ ਪਹਿਲ ਕੀਤੀ ਬਾਈ ਜੀ ਹੋਰਾਂ ਨੇ, ਤੇ ਉਸ ਤੋਂ ਬਾਅਦ ਜਿਹੜੇ ਇਹ ਵੀਰ ਹੋਰੀ ਨਾਲ ਨੇ, ਸਾਰਿਆਂ ਨੇ ਫਿਰ ਇਹ ਮਤਲਬ ਲਗਾਤਾਰ ਸਾਰੇ ਉਹ ਕਿਸਾਨ ਨੇ ਕਿ ਜਿਹੜੇ ਅੱਗ ਨਹੀਂ ਲਾਉਂਦੇ। ਸੋ ਜਿਹੜੇ ਕਿਸਾਨ ਅਜਿਹੇ ਢੰਗ ਨਾਲ ਖੇਤੀ ਕਰਦੇ ਆ, ਮਤਲਬ ਸਾਰਾ ਕੁਝ ਸੋਚਦੇ ਆ ਨਾ, ਅਗਾਂਹਵਧੂ ਕਿਸਾਨ ਕਹਿ ਸਕਦੇ ਆ, ਉਹਨਾਂ ਨੂੰ ਸਾਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਤਾਂ ਕਿ ਹੋਰ ਜਿਹੜੇ ਕਿਸਾਨ ਹੈ, ਕਈਆਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਬਾਈ ਜੀ ਕਿ ਪਤਾ ਨਹੀਂ ਉਹ ਕਣਕ ਦੀ ਬਿਜਾਈ ਨਹੀਂ ਉਹੋ ਜਿਹੀ ਹੁੰਦੀ, ਕੋਈ ਕੁਛ ਹੁੰਦਾ। ਮਤਲਬ ਇਹ ਤੁਹਾਡਾ ਦੇਖ ਕੇ, ਵਾਹਣ ਦੇਖ ਕੇ, ਤੁਹਾਡੀ ਇਹ ਗੱਲਬਾਤ ਸੁਣ ਕੇ ਕਈ ਲੋਕਾਂ ਦੇ ਇਹ ਵਹਿਮ ਹੈ ਜਿਹੜਾ ਦੂਰ ਹੋ ਜਾਊਗਾ, ਹਨਾ?
ਨਹੀਂ, ਬਿਲਕੁਲ ਵੀਰੇ, ਤੁਸੀਂ ਵਾਹਣ ਦੇਖ ਲਓ, ਸਾਨੂੰ ਕਈ ਕਹਿੰਦੇ ਆ ਵੀ ਸੁੰਡੀ ਦੀ ਸਮੱਸਿਆ ਆਉਂਦੀ ਆ। ਸਾਨੂੰ ਕੋਈ ਸੁੰਡੀ ਦੀ ਸਮੱਸਿਆ ਨਹੀਂ ਆਉਂਦੀ ਵੀਰੇ ਵਾਹਣ। ਬਾਕੀ ਹੁਣ ਅਸੀਂ ਇਸ ਵਾਰ ਪੂਸਾ 44 ਲਾਇਆ ਸੀ, 1.5 ਕੱਟੇ ਦਾ, 1.5 ਕੱਟੇ ਨਾਲ ਪਾਲਿਆ ਵੀਰੇ। ਹਾਂਜੀ, ਅਸੀਂ ਚੈੱਕ ਵੀ ਕਰਾਇਆ ਵਾਹਣ ਦਾ ਲੁਧਿਆਣਾ ਯੂਨੀਵਰਸਿਟੀ 'ਚ, ਉਹ ਡਾਕਟਰ ਸਾਨੂੰ ਕਹਿੰਦੇ ਵੀ ਤੁਹਾਡੇ ਰੂੜੀ ਦੀ ਮਾਤਰਾ ਸਾਰੇ ਤੁਹਾਡੇ ਜਿਹੜੇ ਤੱਤ ਆ ਪੂਰੇ ਆ, ਯਾਨੀ ਕਿ ਪੂਰੇ ਸਹੀ ਹੈ ਜੀ ਸਾਰਾ ਕੁਝ।
ਮੈਂ ਇੱਕ ਵਾਰ ਕਹੂੰਗਾ ਕੈਮਰਾਮੈਨ ਨੂੰ ਥੋੜਾ ਘੁਮਾ ਕੇ ਆਪਾਂ ਦਿਖਾ ਵੀ ਦਈਏ। ਇੱਧਰ ਦੇਖੋ, ਇੱਧਰ ਇਹਨਾਂ ਨੇ ਰੌਣੀ ਕੀਤੀ ਹੋਈ ਹੈ, ਮਤਲਬ ਇਹਦੇ ਚ ਅਜੇ ਉਹ ਹੈਗਾ ਮਾਰਨਾ, ਤਿਆਰ ਕਰਨਾ। ਪਿੱਛੇ ਤੋਂ ਦਿਖਾਇਓ ਇੱਕ ਮਿੰਟ। ਆਹ ਦੇਖੋ, ਬਿਲਕੁਲ ਰੌਣੀ ਕੀਤੀ ਹੋਈ ਹੈ, ਮਲਚਰ ਮਾਰ ਕੇ ਵਾਹਣ ਇਹੋ ਜਿਹਾ ਹੈਗਾ ਕਿ ਕੋਈ ਕਿਤੇ ਪਰਾਲੀ, ਕੋਈ ਨਾਮੋ ਨਿਸ਼ਾਨ ਨਹੀਂ ਨਜ਼ਰ ਆਉਂਦਾ ਤੇ ਕਿਤੇ ਕੋਈ ਇਹਨਾਂ ਨੇ ਇੱਕ ਸੀਖ ਵੀ ਜਿਹੜੀ ਅੱਗ ਦੀ ਨਹੀਂ ਲਾਈ। ਬਾਕੀ ਤੁਸੀਂ ਥੱਲੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਜਿਹੜਾ ਵਾਹਣ ਤਿਆਰ ਕੀਤਾ ਹੋਇਆ ਬਿਲਕੁਲ ਬੜਾ ਖੂਬਸੂਰਤ ਤਿਆਰ ਹੋਇਆ ਹੈ। ਤੇ ਸਾਡੇ ਵੀਰ ਦੂਜੇ ਵੀ, ਕੀ ਨਾਮ ਹੈ ਬਾਈ ਜੀ?
ਸੁਖਵੰਤ ਸਿੰਘ।
ਸੁਖਵੰਤ ਸਿੰਘ। ਸੁਖਵੰਤ ਸਿੰਘ ਜੀ, ਤੁਸੀਂ ਵੀ ਫਿਰ ਇਸੇ ਤਰ੍ਹਾਂ ਹੀ ਵਾਹਣ ਤਿਆਰ ਕਰਦੇ ਹੋ?
ਆਪਣੇ ਵੱਡੇ ਬਾਈ ਹੁਣਾਂ ਤੋਂ ਦੇਖ ਕੇ ਜੀ, ਮੈਨੂੰ 4 ਸਾਲ ਹੋ ਗਿਆ। ਮੈਂ ਵੀ ਅੱਗ ਨਹੀਂ ਲਾਈ ਪਰਾਲੀ ਨੂੰ। ਮੈਂ ਇਸੇ ਤਰ੍ਹਾਂ ਹੀ ਜਿਵੇਂ ਹੁਣ ਕਣਕ ਦਾ ਹਜੇ ਬਿਜਾਈ ਕਰਨੀ ਆ, ਸਰੋਂ ਦੀ ਬਿਜਾਈ ਕੀਤੀ ਸੀਗੀ, ਉਹ ਵੀ ਉਸੇ ਤਰ੍ਹਾਂ ਹੀ ਇਹਨਾਂ ਦੇ ਵਾਂਗੂ ਇਹਨਾਂ ਤੇ ਮੈਂ ਪਲਾਉ ਲੈ ਕੇ ਗਿਆ, ਸਾਰਾ ਕੁਝ ਉਸੇ ਤਰ੍ਹਾਂ ਮਲਚਰ ਮਾਰ ਕੇ ਬਹੁਤ ਵਧੀਆ ਬੀਜਿਆ ਜਾਂਦਾ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਜ਼ਿਆਦਾ ਨਹੀਂ, ਬਸ ਥੋੜਾ ਟਾਈਮ ਦਾ ਹੀ ਆ, ਇਦਾਂ ਐਡਜਸਟ ਕਰਨਾ ਹੀ ਪੈਂਦਾ ਹੁੰਦਾ ਉਹ ਤਾਂ ਆਪਾਂ ਨੂੰ ਜੇ ਦੇਖਣਾ ਪਵੇ ਤਾਂ। ਤੇ ਝਾੜ ਵਗੈਰਾ ਵਧੀਆ ਰਹਿੰਦਾ ਹੈਗਾ ਔਰ ਤਾਕਤ ਬਣੀ ਰਹਿੰਦੀ ਆ ਆਪਣੀ ਜੋ ਵੀ ਜ਼ਮੀਨ ਆ।
ਮੈਂ ਕਹਿੰਦਾ ਵੀ ਇੱਕ ਚੀਜ਼ ਮੈਂ ਪੁੱਛਣਾ ਹੀ ਚਾਹੁੰਦਾ ਵੀ ਜਿਵੇਂ ਤੁਹਾਡੇ ਸੁਸਾਇਟੀ 'ਚ ਹੈ ਮਲਚਰ ਇੱਥੇ ਨਾ?
ਹਾਂਜੀ, ਹਾਂਜੀ।
ਸਾਡੇ ਸੁਸਾਇਟੀ ਨੇ ਬਹੁਤ ਸਾਥ ਦਿੱਤਾ ਪਿੰਡ ਦਾ।
ਹਾਂ, ਇਹ ਵੀ ਚੀਜ਼ ਚਾਹੀਦੀ।
ਸੰਦ ਬਹੁਤ ਆ ਸਾਡੇ
ਕਿਉਂਕਿ ਛੋਟੇ ਕਿਸਾਨਾਂ ਕੋਲੇ, ਜਿਨ੍ਹਾਂ ਕੋਲੇ ਸੰਦ ਨਹੀਂ, ਕਈ ਵਾਰ ਉਹ ਇਹ ਵੀ ਕਹਿੰਦੇ ਆ ਕਿ ਵੀ ਸੰਦ ਨਹੀਂ ਹੈਗੇ ਵਾਹਣ ਤਿਆਰ ਕਰਨ ਵਾਸਤੇ ਜਾਂ ਮਲਚਰ ਵਗੈਰਾ। ਜੇ ਸਾਰੀਆਂ ਸੁਸਾਇਟੀਆਂ ਨੂੰ ਅਜਿਹੇ ਸੰਦ ਆ ਜਿਹੜੇ ਮਿਲਣ, ਸਰਕਾਰ ਇਹ ਪਹਿਲ ਕਰੇ, ਤਾਂ ਮੇਰੇ ਖਿਆਲ ਦੇ ਵਿੱਚ ਕੋਈ ਕਿਸਾਨ ਨਹੀਂ ਹੋਊਗਾ। ਆਪਣਾ ਆਲਾ ਦੁਆਲਾ ਕੌਣ ਪ੍ਰਦੂਸ਼ਿਤ ਕਰਨਾ ਚਾਹੁੰਦਾ? ਕਿਉਂਕਿ ਜੇ ਇੱਥੇ ਅੱਗ ਲੱਗੂਗੀ ਤਾਂ ਉਹ ਸਾਡੇ ਬੱਚਿਆਂ ਨੇ ਵੀ ਸਾਹ ਲੈਣਾ ਹੈ, ਹਨਾ?
ਹਾਂਜੀ, ਤੇ ਜੀ ਖੇਤੀਬਾੜੀ ਦੇ ਜੇਕਰ ਸੰਦ ਸਭ ਨੂੰ ਮਿਲ ਜਾਂਦੇ ਆ, ਪ੍ਰੋਬਲਮ ਤਾਂ ਮੇਨ ਇਹੀ ਆ ਜਾਂਦੀ ਹੈ। ਹਾਂਜੀ, ਜੇਕਰ ਆਪਣੀ ਸੁਸਾਇਟੀ ਪ੍ਰੋਵਾਈਡ ਕਰਦੀ ਆ ਆਪਾਂ ਨੂੰ, ਉਹ ਤੋਂ ਵਧੀਆ ਤਾਂ ਕੋਈ ਹੱਲ ਹੈ ਹੀ ਨਹੀਂ, ਹੈ ਨਾ? ਕਿ ਛੋਟਾ ਜ਼ਿਮੀਂਦਾਰ ਵੀ ਆ ਜਿਹੜਾ, ਜੇਕਰ ਉਹਨੂੰ ਸੰਦ ਮਿਲਦੇ ਆ, ਉਹ ਆਪਦਾ ਟਾਈਮ ਕੱਢੂਗਾ ਹੀ ਕੱਢੂਗਾ ਵਾਹਣ ਤਿਆਰ ਕਰਨ ਦੇ ਲਈ। ਜੇਕਰ ਨਹੀਂ ਮਿਲਦੇ, ਫੇਰ ਅਸਲ ਦੇ ਵਿੱਚ ਇਹ ਕੋ ਕਰਨਾ ਪੈਂਦਾ ਗਾ। ਜੇਕਰ ਉਹ ਹਿੰਮਤ ਕਰਦੇ ਆ, ਸਭ ਕੁਝ ਪ੍ਰੋਵਾਈਡ ਹੁੰਦਾ ਉਹਨਾਂ ਨੂੰ, ਉਹ ਤਿਆਰ
ਇੱਕ ਚੀਜ਼ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਇਸ ਵਾਰ ਹੈ ਜਿਹੜਾ ਬਹੁਤ ਫਰਕ ਹੈ, ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੁੰਦਾ ਹੈ, ਇੰਨਾ ਜ਼ਿਆਦਾ ਧੂੰਆਂ ਹੁੰਦਾ ਹੈ। ਪਰ ਇਸ ਵਾਰ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਮੌਸਮ ਸਾਫ਼ ਹੈ, ਇਹਦਾ ਕਾਰਨ ਇਹ ਹੈ ਕਿ ਇਸ ਵਾਰ ਲੋਕ ਜਾਗਰੂਕ ਬਹੁਤ ਹੋਏ ਆ।
ਨਹੀਂ, ਹਾਂਜੀ, ਹਾਂਜੀ।
ਮਤਲਬ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਇਸ ਫੈਸਲਾ ਲਿਆ ਹੈ ਤੇ ਜਿਹੜਾ ਅੱਗ ਨਹੀਂ ਲਾਈ। ਪਰ ਮੈਂ ਐਪਰੀਸ਼ੀਏਟ ਕਰਨਾ ਚਾਹੁੰਦਾ ਇਹ ਵੀਰ ਜਿਹੜੇ 4 ਸਾਲ ਤੋਂ ਇਹ ਇਸ ਤਰ੍ਹਾਂ ਅੱਗ ਨਹੀਂ ਲਾ ਰਹੇ, ਇਹ 7 ਸਾਲ ਤੋਂ ਨਹੀਂ ਲਾ ਰਹੇ, ਕਿਉਂਕਿ ਜ਼ਿਆਦਾ ਰੌਲਾ ਤਾਂ ਜਿਹੜਾ ਪਿਛਲੇ 5-4 ਸਾਲਾਂ ਚ ਪਿਆ ਹੈ, ਪਰ ਉਦੋਂ ਤਾਂ ਕੋਈ ਐਡਾ ਰੌਲਾ ਵੀ ਨਹੀਂ ਸੀ, ਸਾਰੇ ਅੱਗ ਲਾਉਂਦੇ ਸੀ। ਤੁਸੀਂ ਉਦੋਂ ਫੈਸਲਾ ਕੀਤਾ ਹੈ, ਇਹ ਬਹੁਤ ਵੱਡੀ ਗੱਲ ਹੈ।
ਬਾਕੀ ਵੀਰੇ ਆਏਂ ਆ, ਜਿਹੜੇ ਬੰਦੇ ਵਾਹੁੰਦੇ, ਜਿਨ੍ਹਾਂ ਨੂੰ ਫਾਇਦੇ ਮਿਲਣ ਲੱਗ ਗਏ ਇਹ ਚੀਜ਼ ਦੇ, ਉਹ ਤਾਂ ਹਰ ਹਾਲਤ 'ਚ ਹੀ ਵਾਹੁਣਗੇ ਜੀ। ਜਿਨ੍ਹਾਂ ਨੂੰ ਕੋਈ ਆਪਣਾ ਸੰਦ ਲਾਂਭ ਪਿੰਡੋਂ ਲਿਆਉਣਾ ਪਵੇ, ਜਿਨ੍ਹਾਂ ਨੂੰ ਇਹ ਚੀਜ਼ ਦਾ ਰਿਜ਼ਲਟ ਬੈਨੀਫਿਟ ਮਿਲਣ ਲੱਗ ਗਿਆ, ਉਹ ਤਾਂ ਕਰਨ ਵਾਹੁਣਗੇ ਵੀਰੇ।
ਕਿਉਂਕਿ ਜਿਹੜੀ ਪਰਾਲੀ ਵਿੱਚ ਅਸੀਂ ਵਾਹੁੰਦੇ ਆ, ਉਹ ਇੱਕ ਖਾਦ ਤਿਆਰ ਹੁੰਦੀ ਹੈ, ਉਹਦਾ ਫਾਇਦਾ ਤਾਂ ਤੁਸੀਂ ਦੇਖਿਆ ਹੀ ਹੋਣਾ 7 ਸਾਲ ਚ।
ਅਸੀਂ ਵੀਰੇ ਤੁਹਾਨੂੰ ਦੱਸੀ ਜਾਂਦਾ ਵੀ ਆਪਣਾ ਡੇਢ ਗੱਟੇ ਦੇ ਨਾਲ ਅਸੀਂ ਵੀਰੇ ਪੂਸਾ 44 ਪਾ ਲੈਂਦੇ, ਆਮ ਲੋਕੀ 5-5, 4-4, 4, 6-6 ਤੱਕ ਵੀ ਬੈਠੇ ਆ ਵਿੱਚ ਲੋਕ।
ਬਿਲਕੁਲ, ਠੀਕ ਹੈ। ਸੋ ਬਹੁਤ ਵਧੀਆ ਗੱਲ ਹੈ ਬਾਈ ਜੀ। ਹੋਰ ਵੀਰ ਵੀ ਕਿਸਾਨ ਨੇ, ਤੁਸੀਂ ਵੀ ਵੀਰੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਬਾਈ ਜੀ, ਜਿਵੇਂ ਵੀਰ ਹੋਰਾਂ ਨੇ ਫੈਸਲਾ ਲਿਆ ਹੈ, ਮਤਲਬ ਇੱਕ ਵਧੀਆ ਪਹਿਲ ਕਦਮੀ ਹੈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ?
ਹਾਂਜੀ ਵੀਰ ਜੀ, ਮੈਂ ਇਹ ਕਹਿੰਦਾ ਵੀ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਫੈਸਲਾ ਲੈਣਾ ਚਾਹੀਦਾ ਕਿ ਪਰਾਲੀ ਹੈ ਜਿਹੜੀ, ਉਹ ਵਾਹਣ ਦੇ ਵਿੱਚ ਵਾਹੁਣੀ ਚਾਹੀਦੀ ਹੈ। ਉਹਦਾ ਬਹੁਤ ਬੈਨੀਫਿਟ ਹੈ, ਕਿਉਂਕਿ ਜਿਹੜੀ ਆਪਾਂ ਅੱਗ ਲਾਉਂਦੇ ਆ,
ਇੱਕ ਨੈਚੁਰਲ ਨਾਲ ਖਾਦ ਤਿਆਰ ਹੋ ਗਈ।
ਤਿਆਰ ਹੋ ਗਈ। ਹਾਂਜੀ, ਇੱਕ ਆਪਣੇ ਮਿੱਤਰ ਕੀੜਿਆਂ ਨੂੰ ਮਾਰਦੇ ਆ ਜੀ ਆਪਾਂ ਅੱਗ ਲਾ ਕੇ।
ਬਿਲਕੁਲ, ਬਿਲਕੁਲ।
ਹਾਂਜੀ, ਉਹ ਵੀ ਜਿਹੜਾ ਜੀਵ ਜੰਤ ਹੈ, ਉਹਦਾ ਵੀ ਨੁਕਸਾਨ
ਮਿੱਤਰ ਕੀੜੇ ਨੂੰ ਮਾਰਦੇ ਆ, ਉਹਦੀ ਉਪਜਾਊ ਸ਼ਕਤੀ ਤੇ ਅਸਰ ਪਾਉਂਦੇ ਆ।
ਹਾਂਜੀ, ਹਾਂਜੀ। ਤੇ ਬਾਕੀ ਇਹ ਹੈ ਜੀ, ਸਰਕਾਰਾਂ ਨੂੰ ਚਾਹੀਦਾ ਕਿ ਸੁਸਾਇਟੀਆਂ ਦੇ ਵਿੱਚ ਜਿਹੜੇ ਆਪਣੇ ਲੋੜੀਂਦੇ ਸੰਦ ਆ, ਉਹਨਾਂ ਨੂੰ ਮੁਹੱਈਆ ਕਰਵਾਉਣ ਤੇ ਕਿਸਾਨਾਂ ਨੂੰ ਲਾਹਾ ਮਿਲੇ।
ਬਿਲਕੁਲ, ਬਿਲਕੁਲ।
ਹਾਂਜੀ।
ਠੀਕ ਹੈ ਗੱਲ ਤੁਹਾਡੀ। ਕਿਉਂਕਿ ਜਿਹੜਾ ਇੱਕ ਗੱਠਾਂ ਬਣਾਉਂਦੇ ਆ ਹਨਾ, ਉਹ ਵੀ ਉਹਨਾਂ ਦੀ ਵੀ ਕਈ ਸਮੱਸਿਆ ਆ ਰਹੀ ਹੈ, ਕਿਉਂਕਿ ਗੱਠਾਂ ਬਣਾ ਲੈਂਦੇ ਆ ਤੇ ਉਹ ਚੱਕਦੇ ਨਹੀਂ ਕਹਿੰਦੇ ਹਨਾ। ਉਹਦੇ ਨਾਲੋਂ ਜਿਹੜਾ ਇਹ ਤੁਹਾਡੇ ਵਾਲਾ ਤਰੀਕਾ ਹੈ, ਇਹ ਜ਼ਿਆਦਾ ਕਾਰਗਰ ਹੈ।
ਬਾਕੀ ਵੀਰੇ ਕਈ ਇਲਾਕਿਆਂ ਦੇ ਵਿੱਚ ਹੁਣ ਮਸ਼ੀਨਾਂ ਹੈ ਨਹੀਂ ਗੀਆਂ ਜੀ। ਕਈ ਬਣਾ ਜਾਂਦੇ ਆ ਵਿਚਾਰੇ, ਤੇ ਕਈਆਂ ਨੂੰ ਹੁਣ 3-4 ਸਾਲ ਪਹਿਲਾਂ ਵੀਰੇ ਨੂੰ ਪ੍ਰੋਬਲਮ ਆਈ ਸੀ।
ਏਦਾਂ ਹੀ ਆਇਆ।
ਅੱਛਾ ਜੀ।
ਮੈਨੂੰ ਮੇਰੇ ਨਾ, ਮੈਂ ਸਾਰਾ ਮਲਚ ਉਹ ਆਪਣਾ ਮਾਰ ਕੇ ਕਟਰ ਲਾਈਨਾਂ ਬਣਾ ਕੇ ਰੱਖ ਗਏ ਜੀ। ਉਹਨਾਂ ਨੂੰ ਫੋਨ ਕਰਦੇ ਰਹੇ ਹਫ਼ਤਾ ਉਹਨਾਂ ਦੇ ਪਿੱਛੇ, ਤੁਸੀਂ ਜੀ ਆਹ ਚੱਕ ਕੇ ਲੈ ਜਾਓ, ਬਣਾ ਲਓ, ਆਹ ਕਰ ਲਓ, ਉਹ ਕਰ ਲਓ। ਉਹ ਆਏ ਹੀ ਨਹੀਂ ਗੇ। ਸਾਨੂੰ ਬਾਅਦ ਚ ਖਿਲਾਰ ਖਲੂਰ ਕੇ।
ਇਹ ਬਾਈ ਜੀ, ਅਸੀਂ ਵੀ ਪਿਛਲੇ ਦਿਨੀਂ ਅਸੀਂ ਇੱਕ ਰਿਪੋਰਟ ਤਿਆਰ ਕੀਤੀ ਸੀ, ਉੱਥੇ ਵੀ ਸਾਡੇ ਪਿੰਡ ਖੋਟੇ ਦੇ ਸਰਪੰਚ ਸਾਹਿਬ ਸੀਗੇ, SHO ਸਾਹਿਬ ਵੀ ਸੀ ਉੱਥੇ। ਉਹਨਾਂ ਨੇ ਵੀ ਇਹ ਸਮੱਸਿਆ, ਉਹ ਕਹਿੰਦੇ ਵੀ ਮਤਲਬ ਜਿਹੜਾ ਗੱਠਾਂ ਬਣਾਉਣ ਵਾਲਾ ਸਿਸਟਮ ਹੈ, ਇਹਦੇ 'ਚ ਵੀ ਮਤਲਬ ਕਿਉਂਕਿ ਬਹੁਤ ਚਿਰ ਚੱਕਦੇ ਨਹੀਂ, ਉਧਰੋਂ ਕਣਕ ਬਿਜਾਈ ਦਾ ਸਮਾਂ ਲੰਘਦਾ ਤੇ ਇਹ ਵੀ ਇੱਕ ਵੱਡੀ ਸਮੱਸਿਆ ਖੜੀ ਹੋ ਜਾਂਦੀ ਹੈ।
ਲੰਘਦੀ ਜਾਂਦੀ ਹੈ ਜੀ, ਖੁਸ਼ਕ ਹੁੰਦੀ ਜਾਂਦੀ ਹੈ ਜ਼ਮੀਨ, ਫਿਰ ਉਹ ਟਾਈਮ ਲੰਘਦਾ ਜਾਂਦਾ ਗਾ।
ਬਿਲਕੁਲ, ਬਿਲਕੁਲ। ਪਰ ਉਹਦੇ ਨਾਲੋਂ ਜਿਹੜਾ ਇਹ ਮੈਥਡ ਹੈ, ਮੇਰੇ ਖਿਆਲ ਇਹ ਬਹੁਤ ਬਿਲਕੁਲ, ਬਿਲਕੁਲ।
ਤੁਹਾਡੇ ਸਿਰ ਤੇ ਹੈ ਜੀ। ਇਹ ਤੁਹਾਡੇ ਸਿਰ ਤੇ ਹੈ। ਤੁਸੀਂ ਝੋਨਾ ਵੱਢਿਆ ਆਪਣਾ ਆਪਣਾ, ਤੁਸੀਂ ਚਾਹੇ ਦੂਜੇ ਦਿਨ ਹੀ, ਚਾਹੇ ਉਸੇ ਦਿਨ ਹੀ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ ਆਪਣਾ, ਤੁਹਾਡੇ 2 ਦਿਨਾਂ ਚ ਵਿੱਚ ਜ਼ਮੀਨ ਤੁਹਾਡੀ ਤਿਆਰ ਹੋ ਜਾਏਗੀ।
ਤਿਆਰ। ਹੋਰ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਜਿਹੜੇ ਦੇਖ ਰਹੇ ਹੈ, ਕੁਝ ਜਿਹੜੇ ਕਈ ਨਵੇਂ ਫਾਰਮਰ ਹੈ, ਉਹ ਨਹੀਂ ਰਿਸਕ ਲੈਣਾ ਚਾਹੁੰਦੇ ਹੁੰਦੇ, ਕਈ ਮਤਲਬ ਡਰਦੇ ਹੀ ਨਹੀਂ ਉਹ ਕਰਦੇ ਕਿ ਪਤਾ ਨਹੀਂ ਫਸਲ ਸਹੀ ਬਿਜਾਈ ਹੋਊਗੀ ਜਾਂ ਨਹੀਂ ਹੋਊਗੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ ਵੀਰੇ, ਅਸੀਂ ਤਾਂ ਇਹ ਗੱਲ ਕਹਿਣਾ, ਜਿਨ੍ਹਾਂ ਕੋਲੇ ਸੰਦ ਆ ਗਏ, ਉਹ ਤਾਂ ਇਹ ਚੀਜ਼ ਨੂੰ ਨਾ ਕਰਨ, ਉਹ ਤਾਂ ਵਿੱਚ ਵਾਹੁਣ, ਕਿਉਂਕਿ 2-3 ਸਾਲਾਂ ਬਾਅਦ ਜਦੋਂ ਉਹਨਾਂ ਨੂੰ ਰਿਜ਼ਲਟ ਮਿਲਣ ਲੱਗ ਗਿਆ, ਉਹਨਾਂ ਨੇ ਆਟੋਮੈਟਿਕ ਇਹ ਚੀਜ਼ 'ਚ ਇੰਟਰਸਟ ਹੋ ਜਾਣਾ। ਬਾਕੀ ਜਿਨ੍ਹਾਂ ਕੋਲੇ ਸੰਦ ਨਹੀਂ, ਉਹਨਾਂ ਦੀ ਮਜਬੂਰੀ ਵੀ ਹੈ ਜੀ।
ਉਹਨਾਂ ਦੀ ਮਜਬੂਰੀ ਵੀ।
ਉਹਨਾਂ ਦੀ ਮਜਬੂਰੀ ਵੀ ਆ, ਬਾਕੀ ਜਿਨ੍ਹਾਂ ਕੋਲੇ ਹੈਗੇ ਆ ਸੰਦ।
ਮਤਲਬ ਜੇ ਸੁਸਾਇਟੀਆਂ ਤੱਕ ਸੰਦ ਪਹੁੰਚਾਏ ਜਾਣ, ਸਰਕਾਰ ਥੋੜ੍ਹੀ ਜਿਹੀ ਪਹਿਲ ਕਦਮੀ ਕਰੇ, ਤਾਂ ਮੇਰੇ ਖਿਆਲ ਦੇ ਵਿੱਚ ਕੋਈ ਵੀ ਨਹੀਂ ਹੋਊਗਾ ਜਿਹੜਾ ਇਹ
ਕੋਈ ਵੀ ਨਹੀਂ ਹੋਊਗਾ, ਹਾਂਜੀ। ਬਾਕੀ ਹਰੇਕ ਦਾ ਜੀ ਕਰਦਾ ਵੀ ਅਸੀਂ ਵਿੱਚ ਵਾਹੀਏ ਪਰਾਲੀ, ਪਰ ਕਈਆਂ ਦੀ ਮਜਬੂਰੀ ਹੋ
ਮਜਬੂਰੀ ਹੁੰਦੀ ਹੈ, ਕਈ ਚਾਹ ਕੇ ਵੀ ਨਹੀਂ ਕਰ ਸਕਦੇ।
ਕਈ ਚਾਹ ਕੇ ਵੀ ਨਹੀਂ ਕਰ ਸਕਦੇ।
ਆ ਜਾਓ ਬਾਪੂ ਜੀ, ਆ ਜਾਓ, ਆ ਜਾਓ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ ਬਾਪੂ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਜੀ।
ਗੱਲ ਇਹ ਵੀ ਜੇ ਆਪਾਂ ਸਾਰੀ ਪਰਾਲੀ ਨੂੰ ਪਾਸੇ ਕਰ ਦਈਏ, ਸਾਰੇ ਤੱਤ ਉਹਦੇ ਐਲੀਮੈਂਟ ਗਿਣ ਲਈਏ ਸਾਡੇ ਕਿਹੜੇ ਕਿਹੜੇ ਆ। ਜੇ ਆਪਾਂ ਪਰਾਲੀ ਦੇ ਵਿੱਚੋਂ ਕੱਲੀ ਪੋਟਾਸ਼ ਨੂੰ ਚੱਕ ਲਿਆ ਜਾਵੇ, ਕੱਲੀ ਪੋਟਾਸ਼ ਨੂੰ, 45, 42 ਤੋਂ 45 ਕਿਲੋ ਸਾਨੂੰ ਪਰਾਲੀ ਚੋਂ ਮਿਲਦੀ ਹੈ। ਠੀਕ ਹੈ ਜੀ। ਜੇ ਅਸੀਂ ਮਾਰਕੀਟ ਚੋਂ ਪੋਟਾਸ਼ ਲੈਣ ਜਾਂਦੇ ਹਾਂ, 60% MOP 1900 ਦੀ ਬੋਰੀ ਹੈ। ਉਹ 'ਚ ਸਾਨੂੰ 30 ਕਿਲੋ ਪੋਟਾਸ਼ ਮਿਲਦੀ ਹੈ। ਬਾਕੀ ਰਹਿ ਗਈ 45 ਹੋਈ ਤੇ ਲਾ ਲਓ 2800-2900 ਰੁਪਏ ਦੀ ਸਾਨੂੰ ਪੋਟਾਸ਼ ਕੱਲੀ ਵਾਹਣ 'ਚ ਸਾਨੂੰ ਮੁਫਤ ਮਿਲਦੀ, ਦੂਜੇ ਤੱਤ ਛੱਡ ਕੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਵੀ ਜਿਵੇਂ ਹੁਣ ਗੰਢਾਂ ਨਾਲ ਵੀ ਉਹ ਪਰਾਲੀ ਆਪਾਂ ਉਹ ਬਾਹਰ ਕੱਢ ਦਿੰਦੇ ਆ, ਲੈ ਜਾਂਦੇ ਆ।
ਗੰਢਾਂ ਜੀ, ਇਹਦੇ ਨਾਲ ਫਿਰ ਬਿਹਤਰ ਮਚਾਉਣਾ ਬਿਹਤਰ, ਕਿਉਂਕਿ ਪਰਾਲੀ ਸਾਨੂੰ ਸਲਫਰ ਤਾਂ ਮਿਲਦੀ ਆ ਨਾ।
ਮਤਲਬ ਉਹ ਤੁਸੀਂ
ਗੰਢਾਂ ਚੁਕਾਉਣ ਦੀ ਬਜਾਏ ਉਹ ਗੰਢਾਂ ਚੁਕਾਉਣੀਆਂ ਵੀ ਨੁਕਸਾਨ ਹੈ, ਇਹਦੇ ਵਿੱਚ ਅੱਗ ਹਾਂ, ਮਲਚਰ ਹੁਣ ਅਸੀਂ ਇਹ ਮੁੰਡੇ ਨੇ ਪਹਿਲਾਂ ਮਲਚਰ ਫੇਰਿਆ, ਰੋਟਾਵੇਟਰ ਫੇਰ ਕੇ ਪਲਾਉ ਫੇਰੇ, ਫਿਰ ਰੋਟਾਵੇਟਰ ਫੇਰਿਆ, ਫਿਰ ਰੌਣੀ ਕਰਤੀ।
ਉਹਦੇ ਨਾਲੋਂ ਇਹ ਮਲਚਰ ਵਾਲਾ ਮਤਲਬ ਵਧੀਆ, ਬਹੁਤ
ਹੁਣ ਤੁਸੀਂ ਵਾਹਣ ਦੇਖ ਲਓ ਜੀ।
ਬਹੁਤ ਸੋਹਣਾ ਵਾਹਣ ਬਣਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਦਰਸ਼ਕੋ, ਅਸੀਂ ਇਸੇ ਕਰਕੇ ਸ਼ਾਟ ਨਾਲ ਲਗਾਏ ਹੈ ਕਿ ਇੰਨਾ ਵਧੀਆ ਖੂਬਸੂਰਤ ਵਾਹਣ ਤਿਆਰ ਹੋਇਆ ਵਾ। ਮੇਰੇ ਖਿਆਲ ਦੇ ਵਿੱਚ ਬਿਨਾਂ ਅੱਗ ਲਾਏ ਤੋਂ ਮੈਂ ਨਹੀਂ ਦੇਖਿਆ, ਅੱਗ ਲਾਏ ਵਾਲਾ ਵੀ ਨਹੀਂ ਇੰਨਾ ਵਧੀਆ ਤਿਆਰ ਹੁੰਦਾ। ਮਤਲਬ ਇਹ ਰਿਐਲਿਟੀ ਹੈ ਜੀ, ਨਹੀਂ ਹੁੰਦਾ। ਸੋ ਉਮੀਦ ਕਰਦੇ ਹਾਂ ਜੀ, ਬਾਈ ਹੋਰਾਂ ਨੂੰ ਦੇਖ ਕੇ ਹੋਰ ਵੀ ਜਿਹੜੇ ਨਵੇਂ ਕਿਸਾਨ ਹੈ, ਉਹ ਵੀ ਇਸ ਪਾਸੇ ਵੱਲ ਜਾਣਗੇ। ਬਾਕੀ ਸਰਕਾਰ ਨੂੰ ਜਿਵੇਂ ਬਾਈ ਜੀ ਨੇ ਅਪੀਲ ਕੀਤੀ ਹੈ ਕਿ ਸੁਸਾਇਟੀਆਂ ਤੱਕ ਜਿਹੜੇ ਸੰਦ ਹੈ, ਜਿਹੜੇ ਮਲਚਰ ਵਗੈਰਾ ਹੋਰ ਮਸ਼ੀਨਾਂ ਹੈਗੀਆਂ, ਉਹ ਜੇ ਪਹੁੰਚਾਈਆਂ ਜਾਣ ਤਾਂ ਇੱਕ ਛੋਟੇ ਤੋਂ ਛੋਟਾ ਕਿਸਾਨ ਹੈ, ਫਿਰ ਕੋਈ ਵੀ ਅੱਗ ਨਹੀਂ ਲਾਊਗਾ ਤੇ ਵਾਤਾਵਰਨ ਹੈ ਜਿਹੜਾ, ਉਹ ਜ਼ਰੂਰ ਬਚਾਉਣ ਦੀ ਅੱਜ ਬਹੁਤ ਵੱਡੀ ਲੋੜ ਹੈ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਔਰ ਨਾਲ ਮੈਂ ਵਧਾਈ ਦਿੰਦਾ ਕਿ ਤੁਸੀਂ ਜਿਹੜਾ 7 ਸਾਲ ਤੋਂ ਤੇ ਤੁਸੀਂ 4 ਸਾਲ ਤੋਂ ਇਹ ਕਾਰਜ ਕਰਦੇ ਆ ਰਹੇ ਹੋ। ਮਤਲਬ ਕੁਝ ਲੋਕ ਹੁੰਦੇ ਆ, ਕੋਈ ਸਰਕਾਰ ਦੀ ਮਜਬੂਰੀ ਜਿਵੇਂ ਪਰਚੇ ਦਿੰਦੇ ਆ, ਉਹ ਤੋਂ ਹਟ ਕੇ ਲੱਗ ਜਾਂਦੇ ਆ ਜਾਂ ਉਹ ਵੀ ਹੈ, ਪਰ ਤੁਸੀਂ ਇਹ ਇੱਕ ਵਧੀਆ ਫੈਸਲਾ ਜਿਹੜਾ 7 ਸਾਲ ਪਹਿਲਾਂ ਲਿਆ, ਜਿਹੜਾ ਕੁਝ ਲੋਕ ਹਾਲੇ ਵੀ ਲੈਣ ਤੋਂ ਡਰਦੇ ਆ। ਸੋ ਬਹੁਤ ਵਧੀਆ ਗੱਲ ਹੈ, ਬਹੁਤ ਧੰਨਵਾਦ ਤੁਹਾਡਾ।